Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਅੱਜ ਇੱਕ ਯੋਗਾ ਕਰਦੀ ਲੜਕੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਉਹਦੇ ਬਾਰੇ ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਹਾਲਾਂਕਿ ਜਿਹੜੇ ਉਹਦੇ ਹੱਕ ਦੇ ਵਿੱਚ ਨੇ ਉਹ ਜ਼ਰੂਰ ਸੁਣ ਲਿਓ, ਤੇ ਜਿਹੜੇ ਇਸ ਚੀਜ਼ ਨੂੰ ਗਲਤ ਮੰਨ ਰਹੇ ਨੇ ਉਹ ਜ਼ਰੂਰ ਇੱਕ ਵਾਰੀ ਉਹ ਵੀ ਧਿਆਨ ਦਿਓ। ਹਾਲਾਂਕਿ ਜਿਹੜੇ ਇੱਦਾਂ ਦੀਆਂ ਜਾ ਕੇ ਉੱਥੇ ਕਾਰਵਾਈਆਂ ਕਰਦੇ ਨੇ ਉਹਨਾਂ ਦੇ ਉੱਤੇ ਕੀ ਐਕਸ਼ਨ ਹੋਣਾ ਚਾਹੀਦਾ, ਮੈਂ ਉਹਦੇ ਬਾਰੇ ਵੀ ਬੇਨਤੀਆਂ ਕਰਨੀਆਂ ਨੇ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਲੜਕੀ ਨੇ ਆਪਣੀ ਇੱਛਾ ਪੂਰੀ ਕਰਾਉਣ ਲਈ ਪੈਰ ਉੱਪਰ ਕਰਕੇ ਮੱਥਾ ਟੇਕਿਆ ਹੈ। ਸਿੱਖ ਭਾਈਚਾਰੇ ਦੇ ਵਿੱਚ ਇਸ ਗੱਲ ਦਾ ਰੋਸ ਹੈ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਉਹਨੂੰ ਇੱਦਾਂ ਪ੍ਰਚਾਰਿਆ ਜਾ ਰਿਹਾ ਹੈ ਕਿ ਆਪਣੀ ਇੱਛਾ ਪੂਰੀ ਕਰਾਉਣ ਦੇ ਲਈ ਉਹਨੇ ਇੱਦਾਂ ਮੱਥਾ ਟੇਕਿਆ। ਸੋ ਮੈਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਦਰਬਾਰ ਸਾਹਿਬ ਦੇ ਵਿੱਚ ਕੁਝ ਤਸਵੀਰਾਂ ਜਿਹੜੀਆਂ ਨੇ ਵਾਇਰਲ ਹੋਈਆਂ ਨੇ। ਇੱਕ ਲੜਕੀ ਜਿਹੜੀ ਹੈ ਉਹ ਸ਼ਾਇਦ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ। ਚਲੋ ਧਰਮ ਜਿਹੜਾ ਹੈ ਉਹ ਮੁਬਾਰਕ ਹੈ ਜੀ ਉਸ ਨੂੰ, ਪਰ ਹਰਿਮੰਦਰ ਸਾਹਿਬ ਸਾਰਿਆਂ ਦਾ ਹੈ। ਹੁਣ ਬੜੇ ਲੋਕ ਇਸ ਚੀਜ਼ ਤੇ ਕਾਮਾ ਰੌਲੀ ਕਰਨ ਲੱਗੇ ਹੋਏ ਨੇ ਜੀ, ਦਰਬਾਰ ਸਾਹਿਬ ਸਾਰਿਆਂ ਦਾ ਜੀ, ਦਰਬਾਰ ਸਾਹਿਬ ਜਿਹੜਾ ਹੈ ਉਹ ਸਾਡਾ ਵੀ ਅਧਿਕਾਰ ਹੈ ਜੀ। ਮੈਂ ਕਹਿੰਦਾ ਅਧਿਕਾਰ ਹੈ ਜੀ, ਜ਼ਰੂਰ ਆਓ, ਪਰ ਸਲੀਕੇ ਵਾਂਗ ਆਓ, ਬੰਦਿਆਂ ਵਾਂਗ ਆਓ। ਇੱਦਾਂ ਦੀਆਂ ਹਰਕਤਾਂ ਜਾ ਕੇ ਕਾਹਨੂੰ ਕਰਦੇ ਹੋ ਉੱਥੇ, ਜੋ ਰਹਿਤ ਮਰਜ਼ਾਦਾ ਦੇ ਅਨੁਕੂਲ ਹੀ ਨਹੀਂ, ਤੇ ਅੱਜ ਤੁਸੀਂ ਇੱਦਾਂ ਕਰ ਰਹੇ ਹੋ, ਕੱਲ੍ਹ ਨੂੰ ਕੋਈ ਹੋਰ ਕਰੂਗਾ, ਇਹਦਾ ਜਵਾਬ ਜਿਹੜਾ ਹੈ ਫਿਰ ਕੌਣ ਦੇਊਗਾ? ਕੌਣ ਦੇਊਗਾ ਜਵਾਬ? ਹਰਿਮੰਦਰ ਸਾਹਿਬ ਦੀ ਕੋਈ ਪਰਿਕਰਮਾ ਹੈ, ਦਰਬਾਰ ਸਾਹਿਬ ਦੀ ਜਿਹੜੀ ਹੈ ਕੋਈ ਮਰਜ਼ਾਦਾ ਹੈ। ਤੇ ਹਾਲਾਂਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਚੱਲੇ ਹਾਂ, ਜਿਹੜੇ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਨੇ, ਅਸੀਂ ਉੱਥੇ ਆਹ ਹਰਕਤਾਂ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਹਾਂ, ਕੀ ਦੱਸਣਾ ਚਾਹੁੰਦੇ ਹਾਂ, ਕੀ ਅਸੀਂ ਜਿਹੜਾ ਹੈ ਇਸ ਚੀਜ਼ ਦਾ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਇਸ ਚੀਜ਼ ਦਾ ਜਰਾ ਜ਼ਰੂਰ ਉਹ ਕਰੋ। ਕਾਮਾ ਰੌਲੀ ਬਹੁਤ ਪਾਈ ਹੋਈ ਹੈ। ਉਹ ਭੈਣ ਨੇ ਸਿਰ ਤਾਂਹ ਨੂੰ ਕਰਕੇ ਜਿਹੜਾ ਹੈ ਆਸਣ ਕੀਤਾ, ਯੋਗਾ ਕੀਤਾ ਤੇ ਫਿਰ ਗੁਰੂ ਰਾਮਦਾਸ ਜੀ ਦੇ ਦਰਬਾਰ ਵੱਲ ਪਿੱਠ ਕਰ ਲਈ। ਹਾਲਾਂਕਿ ਕੀ ਇਹ ਗੱਲਾਂ ਸ਼ੋਭਾ ਤੇ, ਪਹਿਲੀ ਗੱਲ ਤਾਂ ਫੋਟੋ ਖਿੱਚਣੀ ਜਾਂ ਯੋਗਾ ਕਰਨਾ, ਇਹ ਗੱਲਾਂ ਸ਼ੋਭਾ ਦਿੰਦੀਆਂ ਨੇ? ਜਿਹੜੇ ਕਹਿੰਦੇ ਨੇ ਵੀ ਹਾਂ ਅਸੀਂ ਉਸ ਲੜਕੀ ਦੇ ਨਾਲ ਐਗਰੀ ਹਾਂ, ਤੇ ਮੈਂ ਕਹਿੰਦਾ ਸਾਈਡ ਤੇ ਆ ਜਾਓ, ਤੁਸੀਂ ਤੁਸੀਂ ਸਿੱਖ ਕਹਾਉਣ ਦੇ ਕਾਬਲ ਨਹੀਂ ਜੇ। ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਨੂੰ ਸਮਝ ਕੀ ਰੱਖਿਆ? ਅਸੀਂ ਉੱਥੋਂ ਮੰਗਣ ਜਾਂਦੇ ਹਾਂ, ਮਨ ਦੀ ਸ਼ਾਂਤੀ ਉੱਥੋਂ ਚਾਹੁੰਦੇ ਹਾਂ, ਤੇ ਕੀ ਅਸੀਂ ਆਹ ਹਰਕਤਾਂ ਦੇ ਨਾਲ ਉੱਥੋਂ ਕੀ ਸਾਬਤ ਕਰਾਂਗੇ? ਕੀ ਅਸੀਂ ਉੱਥੇ ਕਰਨ ਜਾ ਰਹੇ ਹਾਂ ਤੇ ਕੀ ਅਸੀਂ ਉੱਥੋਂ ਮੰਗਣ ਜਾ ਰਹੇ ਹਾਂ? ਕੀ ਆਹ ਹਰਕਤਾਂ ਕਰਨ ਜਾਂਦੇ ਹਾਂ? ਹਾਲਾਂਕਿ ਕੁਝ ਲੋਕ ਜਿਹੜੇ ਨੇ ਜਾਣ ਬੁੱਝ ਕੇ ਇੱਦਾਂ ਕਰਦੇ ਨੇ, ਮੂੰਹ ਤੇ ਤਿਰੰਗੇ ਬਣਾ ਕੇ। ਹਾਲ ਤੁਸੀਂ ਗੁਰੂ ਘਰ ਚੱਲੇ ਹੋ ਯਾਰ, ਸ਼ਰਮ ਕਰੋ ਮਾੜੀ ਮੋਟੀ। ਮੂੰਹ ਤੇ ਤਿਰੰਗੇ, ਤੁਸੀਂ ਵਾਹਗਾ ਬਾਰਡਰ ਤੋਂ ਆਏ ਹੋ, ਠੀਕ ਹੈ, ਤਿਰੰਗਾ ਸਾਡਾ ਹੈ, ਸਾਡੇ ਦੇਸ਼ ਦਾ ਇੱਕ ਜਿਹੜਾ ਹੈ ਰਾਸ਼ਟਰੀ ਫਲੈਗ ਹੈ, ਤੇ ਅਸੀਂ ਮੰਨਦੇ ਹਾਂ, ਅਸੀਂ ਬਿਲਕੁਲ ਐਗਰੀ ਹਾਂ ਇਸ ਗੱਲ ਦੇ ਨਾਲ ਕਿ ਬਿਲਕੁਲ ਤਿਰੰਗਾ ਸਾਡਾ ਹੈ, ਸਾਡਾ ਆਪਣਾ ਹੈ, ਤੇ ਪਰ ਇੱਦਾਂ ਕੋਈ ਮਤਲਬ ਗੁਰੂ ਦੀ ਨਗਰੀ ਦਾ, ਗੁਰੂ ਘਰ ਦਾ ਕੋਈ ਸਿਧਾਂਤ ਹੈ, ਗੁਰਮਰਜ਼ਾਦਾ ਹੈ, ਤੇ ਅਸੀਂ ਗੁਰੂ ਘਰ ਚੱਲੇ ਹਾਂ, ਉੱਥੇ ਕੋਈ ਜਿਹੜਾ ਹੈ ਅਸੀਂ ਦੇਸ਼ ਭਗਤੀ ਦੀ ਜਾਂ ਕੋਈ ਅਸੀਂ ਵੱਖਰੇ ਤੌਰ ਤੇ ਜੇ ਗੱਲ ਕਰੀਏ ਕੋਈ ਇੱਕ ਫਿਰਕੇ ਦੀ ਗੱਲ ਥੋੜ੍ਹਾ ਕਰਨ ਚੱਲੇ ਹਾਂ। ਉਹ ਤਾਂ ਸਰਬ ਸਾਂਝਾ ਦਰਬਾਰ ਹੈ, ਉੱਥੇ ਕੋਈ ਇੱਕ ਗੱਲ ਥੋੜ੍ਹਾ ਹੋਏਗੀ। ਹਾਂ, ਉੱਥੇ ਜੇ ਤਿਰੰਗਾ ਮੂੰਹ ਤੇ ਬਣਾ ਕੇ ਜਾਣ ਤੇ ਜਿਹੜਾ ਹੈ ਬੈਨ ਹੈ, ਭਾਵ ਕਿ ਅਸੀਂ ਗੁਰੂ ਘਰ ਚੱਲੇ ਹਾਂ, ਸਲੀਕੇ ਨਾਲ ਜਾਈਏ, ਸਾਦੇ ਕੱਪੜਿਆਂ ਵਿੱਚ ਜਾਈਏ। ਤੇ ਫਿਰ ਜਦੋਂ ਤਰਸੇਮ ਜੱਸੜ ਵਰਗੇ ਉੱਤੇ ਟੀ-ਸ਼ਰਟਾਂ ਪਾ ਕੇ ਗਏ, ਉਹਨਾਂ ਦਾ ਵਿਰੋਧ ਵੀ ਹੋਇਆ, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ ਅੰਦਰ। ਉਹ ਕੋਈ ਮਸ਼ਹੂਰੀ ਕਰਨ ਵਾਲੀ ਥਾਂ ਥੋੜ੍ਹਾ ਵੀ ਉੱਥੇ ਹਾਂ ਬਹੁਤ ਦੁਨੀਆ ਜੁੜਦੀ ਹੈ ਜੀ, ਉੱਥੇ ਚੱਲੀਏ, ਉੱਥੇ ਐਂ ਹੋਊਗਾ, ਇਹ ਹੋਊਗਾ। ਉਸ ਲੜਕੀ ਨੇ ਯੋਗਾ ਕੀਤਾ ਤੇ ਬਹੁਤ ਗਲਤ ਕੀਤਾ। ਉਹ ਕੋਈ ਯੋਗਾ ਕਰਨ ਵਾਲੀ ਥਾਂ ਹੋਰ ਬਥੇਰਾ ਕੁਛ ਹੈ ਜੀ, ਪਾਰਕ ਬਣੇ ਹੋਏ ਨੇ, ਸੜਕ ਤੇ ਯੋਗਾ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਜਿੱਥੇ ਕੋਈ ਖਾਲੀ ਜਗ੍ਹਾ, ਜਿੱਥੇ ਚਾਰ ਬੰਦੇ ਤੁਹਾਨੂੰ ਦੇਖਣ, ਮਾਲ 'ਚ ਯੋਗਾ ਕਰ ਲਓ। ਕੋਈ ਦੇਖਿਆ ਅੱਜ ਤੱਕ ਮੰਦਿਰ 'ਚ ਜਾ ਕੇ ਯੋਗਾ ਕਰਦਾ, ਮੰਦਿਰ 'ਚ ਜਾ ਕੇ ਕੋਈ ਰੀਲਾਂ ਬਣਾਉਂਦਾ ਜਾਂ ਕੋਈ ਹੋਰ ਹਰਕਤਾਂ ਕਰਦਾ, ਤੇ ਮਸਜਿਦ ਦੇ ਵਿੱਚ ਜਾ ਕੇ ਕੋਈ ਇੱਦਾਂ ਕਰਦਾ ਜਾਂ ਕਿਸੇ ਹੋਰ ਡੇਰੇ 'ਤੇ ਜਾ ਕੇ ਕੋਈ ਇੱਦਾਂ ਕਰਦਾ? ਇਹ ਸਾਰਾ ਕੁਝ ਗੁਰੂ ਘਰਾਂ ਦੇ ਵਿੱਚ ਹੀ ਕਿਉਂ ਹੁੰਦਾ? ਇਹ ਹਰ ਵਾਰ ਦਰਬਾਰ ਸਾਹਿਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਦਰਬਾਰ ਸਾਹਿਬ ਜਾ ਕੇ ਕਿਉਂ ਰੀਲਾਂ ਬਣਦੀਆਂ ਨੇ? ਕਿਉਂ ਸਾਡੀਆਂ ਧੀਆਂ ਭੈਣਾਂ ਜਾ ਕੇ ਉੱਥੇ ਗੰਦੇ ਗਾਣੇ ਲਾ ਕੇ ਜਿਹੜੀਆਂ ਨੇ ਰੀਲਾਂ ਬਣਾਉਂਦੀਆਂ ਨੇ? ਉਹ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਹੈ ਉਹ ਦਰਬਾਰ, ਤੇ ਅਸੀਂ ਕੀ ਪਖੰਡ ਧਾਰਿਆ, ਕੀ ਅਸੀਂ ਗੱਲਾਂ ਕਰ ਰਹੇ ਹਾਂ? ਸਾਨੂੰ ਸ਼ਰਮ ਆਉਣੀ ਚਾਹੀਦੀ ਹੈ, ਮਾੜੀ ਮੋਟੀ ਸ਼ਰਮ ਕਰੀਏ ਯਾਰ। ਸਾਨੂੰ ਥੋੜ੍ਹਾ ਬਹੁਤਾ ਤੇ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ, ਥੋੜ੍ਹਾ ਬਹੁਤਾ ਤੇ ਇਸ ਗੱਲ ਤੇ ਜਿਹੜਾ ਹੈ ਅਸੀਂ ਸੰਗ ਕਰੀਏ ਵੀ ਗੁਰੂ ਦਾ ਦਰਬਾਰ ਹੈ, ਕੋਈ ਆਮ ਜਿਹੜਾ ਹੈ ਉਹ ਪ੍ਰਾਪਰਟੀ ਥੋੜ੍ਹੀ ਹੈ, ਕੋਈ ਆਮ ਜਿਹੜੀ ਹੈ ਉਹ ਪ੍ਰਾਈਵੇਟ ਜਿਹੜੀ ਪਲੇਸ ਹੈ ਕੋਈ ਉਹ ਆਮ ਨਹੀਂ ਹੈਗੀ, ਕੋਈ ਪਬਲਿਕ ਪਲੇਸ ਥੋੜ੍ਹਾ ਉਹ ਕੋਈ ਆਮ ਵੀ ਜਿੱਥੇ ਅਸੀਂ ਜਾ ਕੇ ਇੱਦਾਂ ਦੀਆਂ ਹਰਕਤਾਂ ਕਰੀਏ। ਹਾਲਾਂਕਿ ਪਬਲਿਕ ਪਲੇਸ ਦੇ ਵਿੱਚ ਵੀ ਨਹੀਂ ਇੱਦਾਂ ਕਰਨਾ ਚਾਹੀਦਾ। ਯੋਗਾ ਕਰਨਾ ਤੁਹਾਡਾ ਪੈਸ਼ਨ ਹੈ, ਪ੍ਰੋਫੈਸ਼ਨ ਹੈ, ਤੁਸੀਂ ਜਿੱਥੇ ਮਰਜ਼ੀ ਕਰੋ, ਤੁਹਾਡੀ ਕੋਈ ਆਪਣੀ ਥਾਂ ਹੋਏਗੀ, ਨਿੱਜੀ ਥਾਂ, ਪਾਰਕਾਂ ਦੇ ਵਿੱਚ ਵਿਹਲੇ ਥਾਂ ਪਏ ਨੇ, ਉੱਥੇ ਜਾ ਕੇ ਕਰੋ। ਇਹ ਕੋਈ ਇਹ ਕੋਈ ਮਤਲਬ ਥੋੜ੍ਹਾ। ਕਈ ਕਹਿੰਦੇ ਜੀ ਉਹ ਲੜਕੀ ਦੇ ਮਗਰ ਪੈ ਗਏ ਜੀ, ਹੁਣ ਪਹਿਲਾਂ ਇਹਨਾਂ ਨੇ ਜੀ ਤਿਰੰਗੇ ਦਾ ਅਪਮਾਨ ਕੀਤਾ ਜੀ, ਉਹ ਬਣਿਆ ਹੋਇਆ ਗੱਲਾਂ ਤੇ ਤਿਰੰਗਾ ਜੀ ਅੰਦਰ ਨਹੀਂ ਜਾਣ ਦਿੱਤਾ। ਇੱਦਾਂ ਥੋੜ੍ਹੀ ਹੁੰਦਾ। ਕੋਈ ਗੁਰੂ ਘਰ ਦਾ ਕੋਈ ਸਲੂ ਜਿਹੜਾ ਸਲੂਕ ਹੈ ਅੰਦਰ ਜਾਣ ਦਾ, ਸਾਦੇ ਵਸਤਰਾਂ ਦੇ ਵਿੱਚ ਜਾਓ, ਸਾਦੇ ਕੱਪੜਿਆਂ ਦੇ ਵਿੱਚ ਜਾਓ, ਜਾਓ ਮੱਥਾ ਟੇਕੋ, ਸਾਨੂੰ ਕੀ ਹੈ, ਲੰਗਰ ਪਾਣੀ ਛਕੋ, ਪਿਆਰ ਨਾਲ ਰਹੋ ਜਾ ਕੇ। ਇੱਦਾਂ ਜਿਹੜਾ ਕੱਲ੍ਹ ਨੂੰ ਕੋਈ ਜਿਹੜਾ ਹੈ ਉੱਥੇ ਅੱਧ ਨੰਗਾ ਹੋ ਕੇ ਆ ਜਾਊਗਾ ਤੇ ਕਹੇ ਵੀ ਮੈਂ ਸਰੀਰ ਤੇ ਤਿਰੰਗਾ ਬਣਿਆ ਹੋਇਆ ਜੀ ਮੇਰੇ ਤਾਂ ਸਾਰੇ, ਤੇ ਮੈਂ ਤਾਂ ਅੰਦਰ ਜਾਊਂਗਾ ਜੀ, ਐਂ ਥੋੜ੍ਹਾ ਹੁੰਦਾ। ਤੇ ਕੱਲ੍ਹ ਨੂੰ ਕੋਈ ਕਹੇਗਾ ਜੀ ਮੈਂ ਮੈਂ ਤਾਂ ਅੰਦਰ ਜਾ ਕੇ ਯੋਗਾ ਕਰਨਾ ਜੀ, ਮੈਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਮੈਨੂੰ ਸਕੂਨ ਮਿਲਦਾ ਜੀ ਪਰਿਕਰਮਾ 'ਚ ਜਾ ਕੇ, ਕੀ ਉਹਨੂੰ ਜਾਣ ਦਿੱਤਾ ਜਾਊਗਾ? ਗਲਤ ਗੱਲ ਹੈ ਬਈ, ਅਸੀਂ ਦੂਜਿਆਂ ਨੂੰ ਬੜ੍ਹਾਵਾ ਕਿਉਂ ਦਿੰਦੇ ਹਾਂ?
ਸਾਡੇ ਵਾਲੇ ਪਤਾ ਕੀ ਇਸ ਗੱਲ ਨੂੰ ਬੋਲਣ ਲਈ ਤਿਆਰ ਹੀ ਹੈ ਨਹੀਂ। ਉਹ ਨਹੀਂ ਜੀ, ਇਹ ਤਾਂ ਗਲਤ ਹੋ ਗਿਆ ਜੀ। ਹੁਣ ਕਈ ਸਾਡੇ ਲੋਕ ਮਗਰ ਪੈ ਗਏ, ਕਹਿੰਦੇ ਜੀ ਇਹ ਤਾਂ ਹੁਣ ਲੜਕੀ ਦੇ ਮਗਰ ਪੈ ਗਏ ਜੀ, ਉਹ ਉਹਦੇ ਵਿਚਾਰੀ ਬੱਚੀ ਦੇ ਮਗਰ। ਵਿਚਾਰੀ ਬੱਚੀ ਠੀਕ ਹੈ, ਯੋਗਾ ਕਰਨਾ ਕਰੋ, ਪਰ ਪਿੱਛੇ ਦਰਬਾਰ ਸਾਹਿਬ ਹੈ, ਉਹਦੇ ਬੰਨੀ ਪਿੱਠ ਕਰ ਲਈ ਜਿੱਥੋਂ ਲੋਕ ਦੁਆਵਾਂ ਮੰਗਣ ਜਾਂਦੇ ਨੇ, ਤੇ ਉੱਥੇ ਤਾਂਹ ਨੂੰ ਪੈਰ ਚੱਕ ਕੇ ਆਉਂਦੀ ਜਾਂਦੀ ਸੰਗਤ ਕੀ ਵੇਖਦੀ ਹੋਏਗੀ, ਉਹਨਾਂ ਤੇ ਕੀ ਪ੍ਰਭਾਵ ਪੈਂਦਾ ਹੋਗਾ, ਕਦੇ ਸੋਚਿਆ ਤੁਸੀਂ? ਇਸ ਗੱਲ ਨੂੰ ਕਦੇ ਸੋਚ ਕੇ ਵੇਖਿਆ ਤੁਸੀਂ ਵੀ ਕੀ ਉਹਨਾਂ ਲੋਕਾਂ ਤੇ ਅਸਰ ਹੁੰਦਾ ਹੋਏਗਾ? ਹੁਣ ਕਈ ਕਹਿੰਦੇ ਜੀ ਉਸ ਲੜਕੀ ਨੇ ਆਪਣੀ ਇੱਛਾ ਪੂਰੀ ਕਰਨ ਦੇ ਲਈ ਇਦਾਂ ਮੱਥਾ ਟੇਕਿਆ। ਹਾਲਾਂਕਿ ਅਸੀਂ ਇਹ ਇਹ ਕੀ ਸਾਬਤ ਕਰ ਵੀ ਸਾਰੀ ਸੰਗਤ ਜਾ ਕੇ ਉੱਥੇ ਜਿਹੜਾ ਹੈ ਸਿਰ ਦੇ ਬਲ ਖੜੀ ਹੋਇਆ ਕਰੇ, ਆਪਣੇ ਪੈਰ ਤਾਂਹ ਨੂੰ ਚੱਕਿਆ ਕਰੇ ਜਾ ਕੇ, ਤੇ ਵੀ ਇਦਾਂ ਇੱਛਾ ਪੂਰੀ ਹੁੰਦੀ ਆ, ਹਾਂ ਹੋਰ ਕਰਾ ਲਓ ਥੋੜਾ ਜਿਹਾ, ਤੋ ਇਹ ਪ੍ਰਚਾਰ ਥੋੜਾ ਜਿਹਾ ਹੋਰ ਕਰ ਦਿਓ। ਸ਼ਰਮ ਨਹੀਂ ਆਉਂਦੀ ਸਾਨੂੰ ਲੋਕਾਂ ਨੂੰ, ਅਸੀਂ ਇਦਾਂ ਦੀਆਂ ਗੱਲਾਂ ਪਏ ਕਰਦੇ ਆ ਯਾਰ? ਅਸੀਂ ਇਦਾਂ ਦੀਆਂ ਬਾਤਾਂ ਜਿਹੜੀਆਂ ਕਿਉਂ ਕਰ ਰਹੇ ਹਾਂ? ਥੋੜਾ ਜਿਹਾ ਇਸ ਗੱਲ ਤੇ ਜਿਹੜਾ ਵਿਚਾਰ ਕਰੋ। ਸਾਡੇ ਲੋਕ ਇਸ ਗੱਲ ਦੇ ਨਾਲ ਜਿਹੜਾ ਹੈ ਥੋੜਾ ਜਿਹਾ ਜਿਹੜਾ ਇੱਕ ਆਪਣਾ ਸਹੀ ਸਟੈਂਡ ਬਣਾਉਣ ਕਿ ਸਾਰੀ ਸੰਗਤ ਜਾ ਕੇ ਇਦਾਂ ਕਰਨ ਲੱਗ ਜੇ। ਇਦਾਂ ਨਹੀਂ, ਇਦਾਂ ਨਹੀਂ ਇੱਛਾ ਪੂਰੀ ਹੁੰਦੀ। ਇੱਛਾ ਪੂਰੀ ਹੋਣੀ ਹੈ ਜਦੋਂ ਜਾ ਕੇ ਝੋਲੀ ਫੈਲਾ ਕੇ ਗੁਰੂ ਦੇ ਦਰ ਤੋਂ ਸਾਦੇ ਵਸਤਰਾਂ 'ਚ ਜਾ ਕੇ ਗੁਰੂ ਨੂੰ ਕਹਾਂਗੇ, ਪਾਤਸ਼ਾਹ ਜੀ ਕਿਰਪਾ ਕਰੋ, ਸਤਿਗੁਰੂ ਜੀ ਝੋਲੀ ਭਰ ਦਿਓ ਗਰੀਬ ਦੀ, ਪਾਤਸ਼ਾਹ ਜੀ ਤੁਹਾਡੇ ਦਰ ਤੇ ਆਇਆ ਮੈਂ ਨਿਮਾਣਾ, ਮੈਂ ਸੇਵਕ ਬਣ ਕੇ ਆਇਆ, ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰਿਓ। ਕਿਉਂ ਜੀ ਅਸੀਂ ਇਦਾਂ ਦੀਆਂ ਹਰਕਤਾਂ ਜਾ ਕੇ ਕਿਉਂ ਉੱਥੇ ਕਰਦੇ ਹਾਂ? ਜਿਹੜੇ ਇਸ ਗੱਲ ਨਾਲ ਸਹਿਮਤ ਨੇ ਮੈਂ ਉਹਨਾਂ ਨੂੰ ਕਹਿਣਾ ਵੀ ਉਹ ਸਿੱਖ ਨਹੀਂ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਿਰੋਧਤਾ ਕਰਦੇ ਨੇ। ਕਈ ਤੇ ਇਹੋ ਜਿਹੇ ਨੇ ਜਿਹੜੇ ਲੜਕੀ ਸਮਝ ਕੇ ਕਹਿੰਦੇ ਨੇ ਚਲੋ ਕੋਈ ਨਾ ਜੀ ਗਲਤੀ ਹੋ ਗਈ। ਇਹ ਗਲਤੀ ਥੋੜਾ ਹੈ, ਪਤਾ ਹੈ ਵੀ ਉੱਥੇ ਫੋਟੋ ਖਿੱਚਣ ਤੇ ਜਾਂ ਵੀਡੀਓ ਬਣਾਉਣ ਤੇ ਜਿਹੜੀ ਹੈ ਮਨਾਹੀ ਹੈ, ਫਿਰ ਅਸੀਂ ਕਿਉਂ ਕਰਦੇ ਹਾਂ ਜੀ? ਇਸ ਗੱਲ ਤੇ ਅਸੀਂ ਕਿਉਂ ਨਹੀਂ ਸਟੈਂਡ ਲੈਂਦੇ ਹੈਗੇ? ਇਹਦਾ ਸਿੱਧਮ ਸਿੱਧੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਜਿਹੜੀ ਹੈ ਅਸੀਂ ਵਿਰੋਧਤਾ ਦੇ ਵਿੱਚ ਜੁੜ ਕੇ, ਹੁਣ ਤੁਸੀਂ ਦੱਸੋ ਵੀ ਵਿਰੋਧਤਾ ਕਰਨੀ ਹੈ ਤੇ ਜਾਂ ਫਿਰ ਸੱਚ ਦੇ ਨਾਲ ਖੜਨਾ ਹੈ। ਸੋ ਬਹੁਤ ਗਲਤ ਹੈ ਮੇਰੀ ਨਿਗਾਹ ਦੇ ਵਿੱਚ। ਸਾਰੇ ਇਸ ਗੱਲ ਨਾਲ ਐਗਰੀ ਹੋਵੋ। ਅੱਜ ਇੱਕ ਨੇ ਕੀਤਾ, ਕੱਲ੍ਹ ਨੂੰ ਦੋ ਹੋਰ ਆ ਜਾਣਗੇ, ਕਿਹਨੂੰ ਕਿਹਨੂੰ ਫਿਰ ਰੋਕਦੇ ਫਿਰਾਂਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।